ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਅੱਜ ਦੀ ਕਹਾਣੀ ਹੈ ਇੱਕ ਡੱਡੂ ਦੀ। ਹੋਇਆ ਇਹ ਕਿ ਜੰਗਲ ਦੇ ਵਿੱਚ ਜਾਨਵਰ ਰਹਿੰਦੇ ਸੀ, ਛੋਟੇ ਵੀ ਵੱਡੇ ਵੀ। ਉਸ ਜੰਗਲ ਦੇ ਵਿੱਚ ਇੱਕ ਟੋਆ ਸੀ, ਬਹੁਤਾ ਵੱਡਾ ਨਹੀਂ ਸੀ, ਇਸ ਕਰਕੇ ਵੱਡੇ ਜਾਨਵਰਾਂ ਨੂੰ ਤਾਂ ਉਹਦੇ ਨਾਲ ਕੋਈ ਫਰਕ ਨਹੀਂ ਸੀ ਪੈਂਦਾ, ਪਰ ਜਿਹੜੇ ਛੋਟੇ ਜਾਨਵਰ ਹੈ ਉਹ ਕਈ ਵਾਰ ਉਸ ਟੋਏ ਦੇ ਵਿੱਚ ਡਿੱਗ ਪੈਂਦੇ ਸੀ, ਤਾਂ ਬਹੁਤ ਔਖਾ ਹੋ ਜਾਂਦਾ ਸੀ ਉਹਨਾਂ ਨੂੰ ਬਾਹਰ ਨਿਕਲਣਾ। ਤਾਂ ਆਮ ਤੌਰ 'ਤੇ ਉਹ ਵਿਚਾਰੇ ਵਿੱਚ ਹੀ ਮਰ ਜਾਂਦੇ, ਨਿਕਲ ਨਾ ਸਕਦੇ। ਤਾਂ ਹੁਣ ਜਦੋਂ ਵੀ ਕੋਈ ਜਾਨਵਰ ਹੈ ਜਿਹੜਾ ਉਸ ਟੋਏ ਦੇ ਵਿੱਚ ਡਿੱਗ ਪੈਂਦਾ, ਤਾਂ ਉਹਦੇ ਸਾਥੀ ਆਲੇ ਦੁਆਲੇ ਇਕੱਠੇ ਹੋ ਜਾਂਦੇ। ਉੱਥੇ ਖੜ੍ਹ ਕੇ ਸਾਰੇ ਹੈ ਜਿਹੜੇ ਉਹ ਅਫਸੋਸ ਪ੍ਰਗਟ ਕਰਦੇ ਅਤੇ ਵਿੱਚ ਡਿੱਗੇ ਹੋਏ ਜਿਹੜੇ ਵੀ ਜਾਨਵਰ ਸੀਗਾ ਉਹਨੂੰ ਕਹਿੰਦੇ ਕਿ ਸਾਡਾ ਕੋਈ ਰਿਸ਼ਤੇਦਾਰ ਜਾਂ ਕੋਈ ਵੀ ਕਿਸੇ ਦਾ ਦੋਸਤ ਇੱਦਾਂ ਹੀ ਡਿੱਗ ਪਿਆ ਸੀ, ਵਿਚਾਰਾ ਕਦੇ ਨਿਕਲ ਨਹੀਂ ਸਕਿਆ, ਤਾਂ ਉਹਨੇ ਕੋਸ਼ਿਸ਼ ਕੀਤੀ ਨਿਕਲਣ ਦੀ, ਇਹ ਟੋਆ ਹੀ ਇਹੋ ਜਿਹਾ, ਇਹਦੇ ਵਿੱਚੋਂ ਨਿਕਲਿਆ ਹੀ ਨਹੀਂ ਜਾਂਦਾ। ਤਾਂ ਡਿੱਗਿਆ ਹੋਇਆ ਜਾਨਵਰ ਥੋੜ੍ਹਾ ਬਹੁਤ ਯਤਨ ਕਰਦਾ ਅਤੇ ਉਹਦੇ ਤੋਂ ਵੀ ਸੱਚਮੁੱਚ ਉਸ ਟੋਏ 'ਚੋਂ ਨਿਕਲਿਆ ਹੀ ਨਾ ਜਾਂਦਾ। ਤਾਂ ਉੱਥੇ ਹੀ ਉਹ ਕੁਛ ਦਿਨਾਂ ਬਾਅਦ ਭੁੱਖਾ ਪਿਆਸਾ ਮਰ ਜਾਂਦਾ। ਇੱਕ ਦਿਨ ਕੀ ਹੋਇਆ ਕਿ ਇੱਕ ਡੱਡੂ ਉਸ ਟੋਏ ਦੇ ਵਿੱਚ ਡਿੱਗ ਪਿਆ। ਹੁਣ ਫੇਰ ਸਾਰੇ ਉਹਦੇ ਦੋਸਤ ਹੈ ਜਿਹੜੇ ਉਹ ਆਸੇ-ਪਾਸੇ ਜਾਂ ਉਹਦੇ ਰਿਸ਼ਤੇਦਾਰ ਇਕੱਠੇ ਹੋ ਗਏ। ਉਹਨਾਂ ਨੇ ਉਸ ਡੱਡੂ ਨੂੰ ਵੀ ਉਵੇਂ ਉਹਦੇ ਨਾਲ ਅਫਸੋਸ ਪ੍ਰਗਟ ਕੀਤਾ ਵਿਚਾਰੇ ਦੇ ਨਾਲ, ਨਾਲੇ ਕਿ ਆਪਦੀਆਂ ਕਹਾਣੀਆਂ ਦੱਸਣੀਆਂ ਸ਼ੁਰੂ ਕਰਤੀਆਂ ਕਿ ਸਾਡਾ ਵੀ ਕੋਈ ਦੋਸਤ ਜਾਂ ਕੋਈ ਰਿਸ਼ਤੇਦਾਰ ਇੱਦਾਂ ਹੀ ਟੋਏ ਦੇ ਵਿੱਚ ਡਿੱਗ ਪਿਆ ਸੀ, ਤਾਂ ਉਹ ਨਿਕਲ ਨਹੀਂ ਸਕਿਆ, ਤਾਂ ਹੁਣ ਬਹੁਤ ਮਾੜੀ ਗੱਲ ਹੈ ਕਿ ਤੂੰ ਇਸ ਟੋਏ ਦੇ ਵਿੱਚ ਡਿੱਗ ਪਿਆ, ਤੈਨੂੰ ਧਿਆਨ ਰੱਖਣਾ ਚਾਹੀਦਾ ਸੀ ਅਤੇ ਹੁਣ ਤਾਂ ਇਸ ਟੋਏ 'ਚੋਂ ਨਿਕਲਿਆ ਨਹੀਂ ਸੀ ਜਾ ਸਕਦਾ। ਤਾਂ ਇਸ ਤਰ੍ਹਾਂ ਨਾਲ ਉਹ ਖੜ੍ਹ ਕੇ ਉੱਥੇ ਕਿੰਨੀ ਦੇਰ ਗੱਲਾਂ ਬਾਤਾਂ ਕਰਦੇ ਰਹੇ। ਜਿਹੜਾ ਡੱਡੂ ਟੋਏ ਦੇ ਵਿੱਚ ਸੀਗਾ ਉਹ ਕਾਫੀ ਦੇਰ ਯਤਨ ਕਰਦਾ ਰਿਹਾ, ਛਾਲਾਂ ਮਾਰਦਾ ਰਿਹਾ ਕਿ ਸ਼ਾਇਦ ਮੈਂ ਇਸ ਟੋਏ 'ਚੋਂ ਨਿਕਲ ਜਾਂ। ਉਹਨੇ ਕਈ ਛਾਲਾਂ ਮਾਰੀਆਂ, ਕੋਸ਼ਿਸ਼ ਕੀਤੀ, ਥੱਕ ਗਿਆ, ਫਿਰ ਬੈਠ ਗਿਆ, ਫਿਰ ਫੇਰ ਕੋਸ਼ਿਸ਼ ਕਰਦਾ ਰਿਹਾ। ਤਾਂ ਅਖੀਰ ਨੂੰ ਉਹਨੇ ਇੱਕ ਛਾਲ ਐਸੀ ਮਾਰੀ, ਪੂਰੀ ਆਪਦੀ ਤਾਕਤ ਲਾ ਕੇ, ਪੂਰਾ ਜ਼ੋਰ ਲਾ ਕੇ, ਕਿ ਉਸ ਟੋਏ ਦੇ ਵਿੱਚੋਂ ਬਾਹਰ ਆ ਡਿੱਗਿਆ। ਹੁਣ ਉਹਦੇ ਆਲੇ ਦੁਆਲੇ ਖੜ੍ਹੇ ਸਾਰੇ ਡੱਡੂ ਬਹੁਤ ਹੈਰਾਨ ਸੀ ਕਿ ਇਹ ਕਿਵੇਂ ਹੋ ਗਿਆ। ਅੱਜ ਤੱਕ ਤਾਂ ਜਿੰਨੇ ਵੀ ਜਾਨਵਰ ਇਹਦੇ ਵਿੱਚ ਡਿੱਗੇ, ਛੋਟੇ ਜਾਨਵਰ, ਉਹਨਾਂ ਵਿੱਚੋਂ ਬਹੁਤ ਸਾਰੇ ਡੱਡੂ ਵੀ ਸੀ ਅਤੇ ਉਹ ਤਾਂ ਕੋਈ ਵੀ ਬਾਹਰ ਨਹੀਂ ਆ ਸਕਿਆ। ਉਹਨਾਂ ਨੇ ਵੀ ਇੰਨੇ ਯਤਨ ਕੀਤੇ ਅਤੇ ਇਹ ਕਿਵੇਂ ਬਾਹਰ ਆ ਗਿਆ? ਤਾਂ ਜਦੋਂ ਉਹ ਬਾਹਰ ਆਇਆ, ਸਾਰੇ ਉਹਦੇ ਆਲੇ ਦੁਆਲੇ ਹੋ ਗਏ, ਉਹਦੇ ਤੋਂ ਪੁੱਛਣ ਲੱਗੇ ਕਿ ਤੂੰ ਕਿਵੇਂ ਬਾਹਰ ਆ ਗਿਆ? ਅੱਜ ਤੱਕ ਤਾਂ ਕੋਈ ਵੀ ਡੱਡੂ ਇਹਦੇ ਚੋਂ ਬਾਹਰ ਨਹੀਂ ਆ ਸਕਿਆ।
ਤਾਂ ਜਦੋਂ ਉਹ ਉਸ ਡੱਡੂ ਨਾਲ ਗੱਲਾਂ ਕਰਨ ਲੱਗੇ ਤਾਂ ਉਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਅਸਲ ਦੇ ਵਿੱਚ ਇਹ ਡੱਡੂ ਹੈ ਜਿਹੜਾ, ਇਹ ਤਾਂ ਬੋਲਾ ਸੀ, ਇਹਨੂੰ ਸੁਣਦਾ ਹੀ ਨਹੀਂ ਸੀ। ਤਾਂ ਇਹ ਕਹਾਣੀ ਹੈ ਜਿਹੜੀ, ਇਹ ਇਸ ਗੱਲ ਨਾਲ ਸੰਬੰਧਿਤ ਹੈ ਕਿ ਜਦੋਂ ਅਸੀਂ ਡਿੱਗ ਪੈਂਦੇ ਹਾਂ, ਕਿਸੇ ਕੰਮ ਦੇ ਵਿੱਚ ਨਾ ਕਾਮਯਾਬ ਹੋ ਜਾਂਦੇ ਹਾਂ, ਤਾਂ ਸਾਡੇ ਸਾਰੇ ਦੋਸਤ ਰਿਸ਼ਤੇਦਾਰ ਸਾਨੂੰ ਇਹੀ ਦੱਸਦੇ ਆ ਕਿ ਇੱਦਾਂ ਹੀ ਹੁੰਦਾ ਹੈ, ਕੋਈ ਗੱਲ ਨਹੀਂ, ਇਹ ਕਾਮਯਾਬੀ ਵਾਲਾ ਰਸਤਾ ਨਹੀਂ ਸੀ, ਤੂੰ ਆਪਣਾ ਰਸਤਾ ਬਦਲ, ਇਸ ਰਸਤੇ 'ਚ ਕਾਮਯਾਬੀ ਲਿਖੀ ਨਹੀਂ, ਉਹ ਵੀ ਨਹੀਂ ਕਾਮਯਾਬ ਹੋਇਆ, ਉਹ ਵੀ ਨਹੀਂ ਹੋ ਸਕਿਆ। ਬਹੁਤ ਉਦਾਹਰਨਾਂ ਮਿਲਦੀਆਂ ਨੇ, ਬਹੁਤ ਸਲਾਹਾਂ ਮਿਲਦੀਆਂ ਨੇ। ਪਰ ਜੇ ਬੋਲੇ ਹੋਈਏ ਤਾਂ ਫੇਰ ਕਾਮਯਾਬ ਹੋ ਵੀ ਸਕਦੇ ਹਾਂ। ਮਤਲਬ ਇਹ ਕਿ ਜੇ ਇਹ ਉਹਨਾਂ ਦੀ ਸਲਾਹ ਨਾ ਮੰਨੀਏ, ਕੰਨ ਦੇ ਵਿੱਚ ਉਹਨਾਂ ਦੀਆਂ ਗੱਲਾਂ ਨਾ ਪਾਈਏ, ਕੋਸ਼ਿਸ਼ ਕਰਦੇ ਰਹੀਏ, ਮਨ ਦਾ ਹੌਸਲਾ ਨਾ ਡਿੱਗਣ ਦੇਈਏ ਦੂਜਿਆਂ ਦੀਆਂ ਗੱਲਾਂ ਸੁਣ ਕੇ, ਤਾਂ ਕਾਮਯਾਬ ਹੋਣਾ ਕੋਈ ਬਹੁਤਾ ਔਖਾ ਨਹੀਂ। ਇਸ ਲਈ ਬੋਲੇ ਬਣੇ ਰਹੋ, ਕੋਸ਼ਿਸ਼ ਕਰਦੇ ਰਹੋ, ਹੋ ਹੀ ਨਹੀਂ ਸਕਦਾ ਕਿ ਕਾਮਯਾਬ ਨਾ ਹੋਵੋ। Thank you.